ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਆਈ ਹੈ ਇੱਕ ਅੰਮ੍ਰਿਤਧਾਰੀ ਭੈਣ ਤੇ ਭੈਣ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤੇ ਮੁੰਡਾ ਆਪਾਂ ਨੂੰ ਅੰਮ੍ਰਿਤਧਾਰੀ ਹੋਈ ਚਾਹੀਦਾ ਜੀ। ਭੈਣ ਦੀ ਉਮਰ ਹੈਗੀ ਹੈ 29 ਸਾਲ ਤੇ ਮੁੰਡਾ 1-2 ਸਾਲ ਬੜਾ ਹੋਵੇ। ਕੁਮਾਰੀ ਹੈ ਭੈਣ, ਵਿਆਹ ਵਧੀਆ ਕਰ ਦੇਣਗੇ। 5 ਤੋਂ 7 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ, ਸਿੰਪਲ ਵਿਆਹ ਕਰਨਗੇ, ਘਰੇ ਵਿਆਹ ਘਰੇ ਕਰਦੇ ਹੁੰਦੇ ਨੇ ਜਿਵੇਂ ਤੇ ਅੰਮ੍ਰਿਤ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅਮਰੀਕਾ ਦੇ ਵਿੱਚ ਸਿਟੀਜ਼ਨ ਮੁੰਡਾ ਤੇ ਮੁੰਡਾ ਹੈਗਾ 90 ਦਾ ਬੋਰਨ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ BSc nursing ਤੇ ਕੁੜੀ ਮੁੰਡੇ ਤੋਂ 1-2 ਸਾਲ ਛੋਟੀ ਹੋਈ ਹੋਵੇ, ਜ਼ਿਆਦਾ ਛੋਟੀ ਵੀ ਨਾ ਹੋਵੇ ਤੇ ਵੱਡੀ ਤਾਂ ਜਮਾਂ ਹੀ ਨਾ ਹੋਵੇ। ਤੇ ਮੁੰਡੇ ਦਾ ਏਰੀਆ ਹੈਗਾ ਇੱਧਰ ਸੰਗਰੂਰ ਤੇ ਆਪਾਂ ਨੂੰ ਇੱਧਰਲੀ ਸਾਈਡ ਹੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ 94 ਬੋਰਨ ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, BA MA ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ BA ਤਾਂ ਹੋਵੇ ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ ਤੇ ਆਪਾਂ ਨੂੰ 10 ਕਿੱਲੇ 12 ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜੱਟਾਂ ਦੀ ਗੁੱਡੀ। ਭੈਣ ਦਾ ਵਜ਼ਨ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ ਜੀ ਤੇ ਭੈਣ ਦੀ ਉਮਰ ਹੈਗੀ ਹੈ 37 ਸਾਲ। ਭੈਣ ਹੈਗੀ ਹੈ ਬਿਲਕੁਲ ਕੁਮਾਰੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ। ਭੈਣ ਦਾ weight ਹੈਗਾ 1 ਕੁਇੰਟਲ 7-8 ਕਿਲੋ weight ਹੈ ਭੈਣ ਦਾ ਤੇ ਜੇ ਕੋਈ ਮੁੰਡਾ ਹੈਗਾ ਜੱਟਾਂ ਦਾ 5-7 ਕਿੱਲਿਆਂ ਦੇ ਵਿੱਚ ਤੇ ਵਿਆਹ ਵਧੀਆ ਕਰ ਦੇਣਗੇ ਜੀ, 15 ਤੋਂ 20 ਲੱਖ ਰੁਪਈਆ ਵਿਆਹ ਤੇ ਲਾ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਕੁੜੀ ਆਪਣੇ ਕੋਲੇ ਹੋਰ ਆ ਗਈ ਜੀ, ਖੰਨੇ ਏਰੀਏ ਤੋਂ ਹੀ ਆ। ਭੈਣ ਦੀ ਉਮਰ ਹੈਗੀ ਹੈ 35 ਸਾਲ ਤੇ 7 ਸਾਲ ਦੀ ਭੈਣ ਕੋਲੇ ਕੁੜੀ ਹੈ। ਘਰ ਵਾਲੇ ਦੀ ਡੈਥ ਹੋ ਗਈ ਸੀ ਤੇ ਜਿਹੜੀ ਉਹਦੀ ਗੁੱਡੀ ਹੈ ਉਹਨੂੰ ਮਤਲਬ ਕੁੜੀ ਦੇ ਸਹੁਰਿਆਂ ਕੰਨੀਓਂ 20 ਕਿੱਲੇ ਪੈਲੀ ਆਉਂਦੀ ਹੈ, 10 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ ਇਹਨਾਂ ਨੂੰ। ਤੇ ਮੁੰਡਾ ਭੈਣ ਦੀ ਰਿਹਾਇਸ਼ ਟੋਰਾਂਟੋ ਹੈ, ਕੈਨੇਡਾ ਦੇ ਵਿੱਚ, ਟੋਰਾਂਟੋ ਸ਼ਹਿਰ ਦੇ ਵਿੱਚ ਰਹਿ ਰਹੀ ਹੈ ਭੈਣ ਤੇ ਇਹਨੂੰ ਮੁੰਡਾ ਵੀ ਉੱਥੇ ਹੀ ਚਾਹੀਦਾ ਟੋਰਾਂਟੋ ਦੇ ਵਿੱਚ। ਤੇ ਮੁੰਡਾ ਚਾਹੇ ਵਰਕ ਪਰਮਿਟ ਤੇ ਹੋਵੇ ਤੇ ਜਾਂ ਫਿਰ PR ਹੋਵੇ, ਕੋਈ ਚੱਕਰ ਨਹੀਂ ਹੈਗਾ, ਵਰਕ ਪਰਮਿਟ ਤੇ ਵੀ ਚੱਲੂਗਾ ਤੇ ਮੁੰਡਾ 40 ਸਾਲ ਤੱਕ ਚੱਲ ਜੂਗਾ ਜੀ, ਜ਼ਿਆਦਾ ਉਮਰ ਮੁੰਡੇ ਦੀ ਨਾ ਹੋਵੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੁੰਡਾ 10 ਕਿੱਲਿਆਂ 'ਚ ਹੋਣਾ ਚਾਹੀਦਾ, 10-12 ਕਿੱਲਿਆਂ ਤੋਂ ਘੱਟ ਇਹਨਾਂ ਨੇ ਨਹੀਂ ਕਰਨਾ ਤੇ ਉਮਰ ਵੀ 40 ਸਾਲ ਤੋਂ ਘੱਟ ਨਹੀਂ ਕਰਨਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ 28 ਕੁ ਸਾਲ ਦੀ ਕੁੜੀ ਆਈ ਆ ਜੀ ਜੱਟਾਂ ਦੀ ਆਪਣੇ ਕੋਲੇ। ਭੈਣ ਨੂੰ 4 ਕਿੱਲੇ ਪੈਲੀ ਆਉਂਦੀ ਹੈ ਤੇ ਮੁੰਡਾ ਆਪਾਂ ਨੂੰ ਮੁਲਾਜ਼ਮ ਚਾਹੀਦਾ ਜੀ। 5-4 ਕਿੱਲਿਆਂ ਦੇ ਵਿੱਚ ਮੁੰਡਾ ਮੁਲਾਜ਼ਮ ਹੋਵੇ ਤੇ ਮੁੰਡਾ 30, 31, 32 ਸਾਲ ਤੱਕ ਚੱਲ ਜੂਗਾ, ਜ਼ਿਆਦਾ ਉਮਰ ਮੁੰਡੇ ਦੀ ਵੱਡੀ ਨਾ ਹੋਵੇ। ਤੇ ਏਰੀਆ ਆਪਾਂ ਨੂੰ ਇੱਧਰ ਸੰਗਰੂਰ ਦੇ ਲਾਗੇ ਛਾਗੇ ਹੀ ਚਾਹੀਦਾ ਮੁੰਡਾ। ਭੈਣ ਧੂਰੀ ਤੋਂ ਹੈ ਜੀ। ਵੀਡੀਓ ਨੂੰ ਦੱਬ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਇੱਧਰ ਅਬੋਹਰ ਏਰੀਏ ਦੇ ਵਿੱਚੋਂ ਮੁੰਡਾ, 45 ਕੁ ਸਾਲ ਉਮਰ ਹੈ ਜੀ ਵੀਰ ਦੀ, ਤੇ ਵੀਰ ਦੀ ਘਰ ਵਾਲੀ ਦੀ ਵੀ ਡੈਥ ਹੋਈ ਹੋਈ ਹੈ, ਬੱਚੇ ਦੀ ਵੀ ਡੈਥ ਹੋ ਗਈ ਸੀਗੀ ਤੇ 40 ਕਿੱਲੇ ਵੀਰ ਕੋਲੇ ਜ਼ਮੀਨ ਹੈ ਤੇ ਆਪਾਂ ਨੂੰ ਚਾਹੀਦੀ ਹੈ ਜੀ 40 ਤੋਂ ਪਲੱਸ ਹੋਵੇ ਕੁੜੀ ਤੇ ਕੁੜੀ ਵਧੀਆ ਘਰੋਂ ਹੋਵੇ। 40 ਕਿੱਲੇ ਵੀਰ ਨੂੰ ਪੈਲੀ ਆਉਂਦੀ ਹੈ, ਮਾਂ ਪਿਓ ਤੇ ਇੱਕ ਵੀਰ, ਬਸ ਤਿੰਨ ਜਾਣੀ ਨੇ ਘਰ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੁਹਾਨੂੰ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ। ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਮਾਨਸਾ ਜਾਂ ਬਠਿੰਡਾ ਦੇ ਵਿੱਚ। ਧਿਆਨ ਨਾਲ ਸੁਣ ਲਓ ਜੀ, ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ। ਕੁੜੀ ਦੀ ਉਮਰ ਹੈਗੀ ਹੈ 33 ਕੁ ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ 'ਚ ਹੀ ਮਿਲ ਜੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ 34 ਸਾਲ ਦੀ ਕੁੜੀ ਆ ਧਰਮੀਆਂ ਦੀ ਤੇ ਭੈਣ ਵਕੀਲ ਹੈ ਜੀ, ਸਰਕਾਰੀ ਵਕੀਲ ਹੈ। ਆਪਾਂ ਨੂੰ ਮੁੰਡਾ ਸਰਕਾਰੀ ਮੁਲਾਜ਼ਮ ਹੀ ਚਾਹੀਦਾ ਜੀ ਤੇ ਮੁੰਡਾ ਆ ਧਰਮੀਆਂ ਦਾ ਹੀ ਚਾਹੀਦਾ, ਜਾਣੀ ਕਿ ਆਪਣੇ ਰਾਮਦਾਸੀਆਂ ਦਾ ਚਾਹੀਦਾ ਜੀ, ਰਮਦਾਸੀਆਂ ਦਾ ਮੁੰਡਾ ਚਾਹੀਦਾ ਹੈ। ਭੈਣ ਦਾ 91 ਦਾ ਜਨਮ ਹੈ ਜੀ, 33-34 ਸਾਲ ਉਮਰ ਬਣਦੀ ਹੈ ਭੈਣ ਦੀ, ਓਡੀ ਕੁ ਉਮਰ ਦਾ ਮੁੰਡਾ ਚਾਹੀਦਾ।